ਅੱਜ ਸੰਤ ਅਤੇ ਮਹੰਤ ਸਮਾਜ ਵੱਲੋਂ ਲੁਧਿਆਣਾ ਵਿਖੇ ਸੰਤ ਸਮਾਜ ਦੇ ਮੁਖੀ ਭੋਲੀ ਮਾਈ ਵੱਲੋਂ ਲੁਧਿਆਣਾ ਤੇ ਪੂਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀ ਗਈਆਂ ਅਤੇ ਨਾਲ ਹੀ ਕੇਂਦਰ ਦੀ ਮੋਦੀ ਸਰਕਾਰ ਨੂੰ ਕਿਸਾਨਾਂ ਦੀ ਮੰਗ ਪੂਰੀਆਂ ਕਰਨ ਨੂੰ ਕਿਹਾ। ਇਸ ਮੌਕੇ ਤੇ ਸੰਤ ਅਤੇ ਮਹੰਤ ਸਮਾਜ ਨੇ ਨੱਚ ਅਤੇ ਗਾ ਕੇ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਈਆਂ।
ਨਵੇਂ ਸਾਲ ਦੀਆਂ ਲੱਖ ਲੱਖ ਸਾਰਿਆਂ ਨੂੰ ਮੁਬਾਰਕਾਂ।
ਸ਼ਹਿਰ ਵਾਸੀਆਂ ਨੂੰ।
ਸਾਰਿਆਂ ਨੂੰ 2021 ਦੀਆਂ ਮੁਬਾਰਕਾਂ। ਮੋਦੀ ਸਰਕਾਰ ਜੀ, ਜੋ ਕਿਸਾਨਾਂ ਦੇ ਨਾਲ ਤੁਸੀਂ ਕਰਦੇ ਪਏ ਹੋ, ਏਦਾਂ ਨਾ ਕਰੋ, ਉਹਨਾਂ ਦੇ ਹੱਕ 'ਚ ਫੈਸਲਾ ਕਰੋ। 2021 ਦੀਆਂ ਤੁਹਾਨੂੰ ਵੀ ਮੁਬਾਰਕਾਂ, ਸਾਰੇ ਕਿਸਾਨਾਂ ਨੂੰ ਮੁਬਾਰਕਾਂ, ਸਾਡੇ ਮਹੰਤਾਂ ਸੰਤਾਂ ਵੱਲੋਂ, ਸਾਡੇ ਕਿੰਨਰ ਸਮਾਜ ਵੱਲੋਂ। ਜੈ ਹਿੰਦ, ਜੈ ਭਾਰਤ।
ਹਾਂਜੀ, ਲੁਧਿਆਣਾ ਵਾਸੀਆਂ ਨੂੰ ਔਰ ਸਾਰੇ ਆਪਣਾ ਜਿਹੜਾ ਵਾ ਭਾਰਤ ਵਾਸੀਆਂ ਨੂੰ ਸਾਡੇ ਸੰਤਾਂ ਮਹੰਤਾਂ ਵੱਲੋਂ ਹੈਪੀ ਨਿਊ ਈਅਰ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਸਾਰੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਲੁਧਿਆਣਾ ਵਾਸੀਆਂ ਨੂੰ ਸਾਡੇ ਸੰਤਾਂ ਮਹੰਤਾਂ ਵੱਲੋਂ, ਸਾਡੇ ਕਿੰਨਰ ਸਮਾਜ ਵੱਲੋਂ ਸਭ ਨੂੰ ਲੱਖ ਲੱਖ ਆਪਣਾ ਜਿਹੜਾ ਵਧਾਈਆਂ ਦਿੰਦੇ ਆ, ਸਵਾ ਵਧਾਈਆਂ ਕਰਦੇ ਆ ਸੰਤਾਂ ਮਹੰਤਾਂ ਵੱਲੋਂ। ਰੱਬ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਮਾਤਾ ਰਾਣੀ ਸਭ ਨੂੰ ਰੱਜ ਕੇ ਰਜਾਵੇ, ਸਾਰਿਆਂ ਦੇ ਕੰਮਕਾਰ ਖੂਬ ਵਧੀਆ ਤਰੀਕੇ ਦੇ ਨਾਲ ਚਲਾਵੇ। ਜਿਹੜਾ ਕਿ ਆਪਣਾ ਇਹ 2020 ਜਿਹੜਾ ਨਿਕਲ ਕੇ ਗਿਆ ਵਾ, ਉਹਦੇ ਵਿੱਚ ਬਹੁਤ ਦੁਨੀਆ ਨੇ ਕਸ਼ਟ ਝੱਲਿਆ ਵਾ ਔਰ ਐਦਾਂ ਦਾ ਕੋਈ ਕਸ਼ਟ ਨਾ ਆਵੇ। ਮਾਤਾ ਰਾਣੀ ਸਭ ਨੂੰ ਹੀ ਰੱਜ ਕੇ ਰਜਾਵੇ। ਜੈ ਮਸਤਾਂ ਦੀ, ਜੈ ਦਾਤਿਆਂ ਦੀ, ਜੈ ਭਾਰਤ, ਜੈ ਹਿੰਦ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੇ ਨਾਲ ਕੈਮਰਾਮੈਨ ਜਤਿਨ ਦੀ ਰਿਪੋਰਟ, SMZ News.